ਅੱਜ ਦੇ ਬਲੌਗ ਦੇ ਵਿੱਚ ਸਾਰੇ ਮਿੱਤਰਾਂ ਦਾ ਸਵਾਗਤ ਹੈ ਤੇ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ ਆਪਣੇ ਬਾਗ ਦੇ ਵਿੱਚ ਕਿਹੜੇ ਕਿਹੜੇ ਫਲ ਚੁੱਕੇ ਨੇ, ਲੱਗ ਚੁੱਕੇ ਨੇ, ਤੇ ਹੋਰ ਤੁਹਾਨੂੰ ਦਿਖਾਵਾਂਗੇ ਸਾਡੇ ਕੋਲ ਕੀ ਕੀ ਵੈਰਾਈਟੀ ਹੈ ਬਾਗ ਦੇ ਵਿੱਚ। ਛੋਟਾ ਜਿਹਾ ਬਾਗ ਹੈ ਆਪਣਾ। ਤੇ ਸਭ ਤੋਂ ਪਹਿਲਾਂ ਤਾਂ ਦਿਖਾਵਾਂਗੇ ਤੁਹਾਨੂੰ ਨਿੰਬੂ। ਬਹੁਤ ਜ਼ਿਆਦਾ ਉਤਰਿਆ ਹੋਇਆ ਨਿੰਬੂ, ਇਹ ਫਲ ਬਹੁਤ ਜ਼ਿਆਦਾ ਤੇ ਕਾਗਜ਼ੀ ਨਿੰਬੂ ਕਹਿੰਦੇ, ਰਸ ਵੀ ਪੂਰਾ ਚ। ਇਹ ਦੇਖ ਸਕਦੇ ਨੇ ਨਿੰਬੂ, ਰਸ ਬਹੁਤ ਹੈ ਇਹ 'ਚ। ਤੇ ਉਦੋਂ ਬਾਅਦ ਇੱਧਰ ਆਪਣਾ ਕੜੀ ਪੱਤਾ ਇਹ। ਤੇ ਛੋਟੇ ਨਿੰਬੂ ਤੇ ਤਾਂ ਇਹ ਥੋੜ੍ਹੇ ਲੱਗ ਤਾਂ ਰਹੇ ਨੇ, ਇਹ ਛੋਟੇ ਨੇ ਪੇਡੇ ਇਹ। ਤੇ ਨਿੰਬੂ, ਬਦਾਮ, ਬਦਾਮ ਦਾ ਵੀ ਬੂਟਾ, ਉਹ ਜਿਹੜੇ ਕਾਲੇ ਡੰਡਿਆਂ ਤੇ ਨੇ, ਉਹ ਬਦਾਮ ਦੇ ਬੂਟੇ ਨੇ। ਨਿੰਬੂ, ਸੰਗਤਰਾ, ਅੰਜੀਰ, ਪਪੀਤਾ ਤੇ ਅੰਬ, ਜਾਮਣ ਤੇ ਚੀਕੂ, ਆੜੂ, ਇਹ ਸਾਰੀਆਂ ਵਰਾਇਟੀਆਂ ਲੱਗੀਆਂ ਹੋਈਆਂ ਨੇ ਮੈਨੂੰ ਵੀ। ਜਿਵੇਂ ਕਿ ਅੰਜੀਰ ਦਾ ਛੋਟਾ ਜਿਹਾ ਬੂਟਾ ਹੈ, ਇਹ ਤਾਂ ਤੁਸੀਂ ਬਾਜ਼ਾਰ ਦੇ ਵਿੱਚ ਰੇਟ ਪੁੱਛ ਕੇ ਦੱਸ ਸਕਦੇ, ਉਹ ਵੀ ਆਪਾਂ ਨੂੰ ਯਕੀਨ ਨਹੀਂ ਹੁੰਦਾ ਨਾ ਵੀ ਸਹੀ ਚੀਜ਼ ਹੈ ਕਿ ਕਿਵੇਂ ਹੈ। ਇਹਦੇ ਬੂਟੇ ਤੇ ਕਿੰਨੇ ਲੱਗੇ ਹੋਏ ਦੇਖੋ ਜੀ। ਆਹ ਅੰਜੀਰ ਹੈ, ਇਹ ਵੀ ਪੱਕ ਚੁੱਕਿਆ ਇਹ। ਆਹ ਦੇਖ ਸਕਦੇ, ਇਹ ਤਾਂ ਆਪਣੇ ਹੱਥ 'ਚ ਆਪਾਂ ਨੂੰ ਪਤਾ ਵੀ ਇਹਦੇ ਕੀ ਕੁਛ ਪਾਇਆ ਹੋਇਆ ਤੇ ਦਵਾਈਆਂ ਦਵੂਈਆਂ ਤੋਂ ਹੈ ਨਾ, ਬਾਜ਼ਾਰਾਂ 'ਚ ਖਬਰ ਕੀ ਕੈਮੀਕਲ ਲੱਗ ਕੇ ਆਉਂਦੇ ਨੇ। ਤੇ ਆਹ ਦੀ ਇੱਕ ਅੰਜੀਰ ਤੇ ਤੇ ਇਹਦਾ ਟੋਟਲੀ ਉਤਰਿਆ ਪਿਆ ਫਲ ਪੂਰਾ, ਦੇਖ ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਦੱਸਦੇ ਵੀ ਇਹ ਤਾਂ ਬਹੁਤ ਇੱਕ ਸਰੀਰ ਲਈ ਬਹੁਤ ਤਾਕਤਵਰ ਚੀਜ਼ ਹੈਗੀ। ਇਹ ਆਪਾਂ ਘਰੇ ਜਾ ਉਗਾ ਸਕਦੇ ਆਪਣੇ, ਹੁੰਦੀ ਹੈਗੀ ਇਲਾਕੇ 'ਚ, ਪੰਜਾਬ 'ਚ। ਬਹੁਤ ਪੂਰਾ ਫਲ ਉਤਰਿਆ ਹੋਇਆ ਇਹਦਾ। ਇਹ ਨਿੰਬੂ ਹਰ ਇੱਕ ਚੀਜ਼ 'ਤੇ ਕੁਛ ਨਾ ਕੁਛ ਪੀ ਪੱਕ ਰਹੇ ਨੇ। ਇੱਕ ਸਾਡਾ ਪਪੀਤਾ ਥੋੜ੍ਹਾ ਜਿਹਾ ਡਾਊਨ ਚੱਲ ਗਿਆ, ਉਹ ਪਪੀਤਾ ਥੋੜ੍ਹਾ ਜਿਹਾ ਕਮਜ਼ੋਰ ਆਇਆ। ਇਸ ਨੂੰ ਪਹਿਲੀ ਹੀ ਲਾਇਆ ਤੀ, ਪਤਾ ਨਹੀਂ ਸੀ। ਆਂਦੇ ਆ ਪਪੀਤੇ ਤਾਂ ਵਧੀਆ ਉਤਰਿਆ ਹੋਇਆ ਫਲ। ਇਹ 'ਤੇ ਕੋਈ ਸਪਰੇਅ ਨਹੀਂ, ਕੁਛ ਨਹੀਂ, ਬਸ ਘਰੇ ਆਪਦੀ ਤਿਆਰ ਕਰਦੇ ਹਾਂ। ਜਿਹੜਾ ਇਹਦੇ ਵਿੱਚ ਸਪਰੇਅ ਪਾਉਣੀ ਜਾਂ ਹੋਰ ਕੁਛ ਨਹੀਂ, ਕੋਈ ਇਹੋ ਜਿਹਾ ਕੋਈ ਸਪਰੇਅ ਕੀਤੀ ਹੋਵੇ ਜਾਂ ਕੁਛ ਹੋਰ। ਇਹ ਪਪੀਤਾ ਦੀ ਇਹ ਕੁਛ ਟਾਈਮ ਦੇ ਵਿੱਚ ਇਹ ਤਾਂ ਤਿਆਰੀ ਹੋ ਜੂ। ਅੰਜੀਰ ਨੇ ਬਹੁਤ ਫਲ ਫਲ ਉਤਰਿਆ ਅੰਜੀਰ ਤੋਂ, ਉਹਦੇ ਹਰ ਇੱਕ ਬੂਟੇ 'ਤੇ ਫਲ ਉਤਰਿਆ ਪਿਆ, ਇਹਦੇ ਕੁਛ ਕੱਚੇ ਨੇ ਹਜੇ। ਤੇ ਇੱਧਰ ਆਪਾਂ ਨੇ ਹੋਰ ਲਾਈ ਦੀ ਬਾੜੀ ਵਿੱਚ ਇਹ ਆ ਗਈ ਆਪਣੀ ਲਸਣ, ਮੇਥੇ, ਮੇਥੀ, ਧਨੀਆ, ਪਾਲਕ, ਗੰਢੇ, ਗੋਭੀ, ਏ ਟੂ ਜ਼ੈਡ ਹੀ ਸਮਾਨ ਲਾਇਆ, ਕੁਛ ਰਹਿੰਦਾ ਹਜੇ ਲਾਉਣਾ। ਹਜੇ ਉੱਧਰ ਜਿੰਦਰਾ ਪਿਆ, ਸਫਾਈ ਚੱਲ ਰਹੀ ਹੈ। ਤੇ ਇੱਧਰ ਇੱਕ ਆਪਣੇ ਕੋਲੇ ਆ ਗਿਆ ਕਰਿੰਡੇ। ਇਹਨਾਂ ਦੀ ਸਬਜ਼ੀ ਸਬਜ਼ੀ ਬਹੁਤ ਟੇਸਟ ਬਣ ਟੇਸਟੀ ਬਣਦੀ। ਇਹ ਬੇਲ ਦੀ ਤਰ੍ਹਾਂ ਇੱਕ ਸੋਹਣੀ ਵੀ ਲੱਗਦੀ ਹੈ ਤੇ ਇਹਦੇ ਤੇ ਫੁੱਲ ਵੀ ਬਹੁਤ ਸੋਹਣੇ ਲੱਗਦੇ ਨੇ। ਇਹ ਤੋੜਨ ਵਾਲੇ ਹੋਏ ਹੋਏ ਪਏ ਆ, ਕਾਫੀ ਲੱਗ ਰਿਹਾ ਅੱਜ ਤੋੜਨੇ ਵੀ ਨੇ ਅੱਜ ਇਹ। ਤੇ ਫੁੱਲ ਵੀ ਬਹੁਤ ਸੋਹਣੇ ਲੱਗਦੇ ਤੇ ਊਂ ਵੀ ਸੋਹਣੀ ਲੱਗਦੀ ਹੈ ਵੇਲ ਇਹ ਹਰੀ ਭਰੀ। ਅਨਾਰ ਨੇ ਤਾਂ ਕਟਿੰਗ ਕਰਤੀ ਇਹਨਾਂ ਦਾ, ਉਹ ਹੋ ਗਿਆ, ਲੰਘ ਗਿਆ ਮੌਸਮ। ਇਹ ਇੱਕ ਆਪਣੇ ਦੇ ਬੀਜਿਆ ਹੋਇਆ ਕੁਮਾਰ, ਇਹ ਵੀ ਬਹੁਤ ਵਧੀਆ ਚੀਜ਼ ਹੈਗੀ ਹੈ ਨਾ, ਫੇਸ ਫੂਸ 'ਤੇ ਲਾਉਣ ਨੂੰ, ਹੋਰ ਸਰੀਰ ਦੀ ਤਾਕਤ ਵਾਸਤੇ ਬਹੁਤ ਚੀਜ਼ਾਂ 'ਚ ਵਰਤਿਆ ਜਾਂਦਾ। ਅਤੇ ਇੱਕ ਆਹ ਸਾਰੇ ਨੂੰ ਵੀ ਇਹ ਚੀਜ਼ ਲਾਉਣੀ ਚਾਹੀਦੀ ਹੈ, ਅੰਜੀਰ ਆ ਜਿਹੜਾ, ਇਹਨੂੰ ਕੋਈ ਖਾਸ ਕੋਈ ਬਿਮਾਰੀ ਨਹੀਂ ਲੱਗਦੀ ਹੈਗੀ, ਕੋਈ ਖਾਸ ਕੋਈ ਤੇ ਸਪਰੇਅ ਤਾਂ ਅਸੀਂ ਤਾਂ ਨਹੀਂ ਕਰੀ ਹੈਗੀ ਵੀ, ਫੇਰ ਵੀ ਦੇਖ ਲਓ ਇੰਨਾ ਸੋਹਣਾ ਬੂਟਾ ਹੋ ਰਿਹਾ, ਵਧੀਆ ਲੱਗਿਆ ਪਿਆ ਇਹ 'ਤੇ। ਆਹ ਨਿੰਬੂ ਨੂੰ ਵੀ ਵਧੀਆ ਤੇ ਕਿ ਥੋੜ੍ਹੇ ਟਾਈਮ ਨੂੰ ਹੁਣ ਲੱਗ ਤਾਂ ਗਏ, ਪਰ ਕੁਛ ਟਾਈਮ ਨੂੰ ਵਧੀਆ ਬੂਟੇ ਵੱਡੇ ਹੋ ਕੇ ਪੂਰਾ ਫਲ ਉਤਰਨ ਇਹਨਾਂ 'ਤੇ। ਅੱਜ ਆਹ ਅੰਜੀਰ ਦੇਖੋ ਕਿੰਨਾ ਉਤਰਿਆ ਫਲ ਇਹਦੇ, ਫਲ ਨਾਲ ਭਰੀ ਪਿਆ। ਇਹ ਆਪਣਾ ਆਹ ਵੀ ਹੋ ਗਈ ਬੇਰੀ ਨੇ ਵੀ ਐਤਕੀ ਪੂਰਾ ਫਲ ਚੱਕਿਆ, ਫੁੱਲ ਪੂਰਾ ਉਤਰਿਆ ਪਿਆ। ਇਹਦਾ ਨਹੀਂ ਪਤਾ ਲੱਗਿਆ ਬੇਰੀ ਤੇ ਆਹ ਵਾਲਾ ਆਉਂਦਾ ਤਿਤਲੀ, ਤਿਤਲੀ ਖਾਨਾ ਪੂਰਾ ਫਲ ਤੇ। ਇੱਕ ਤੁਹਾਨੂੰ ਛੋਟੀ ਜਿਹੀ ਆਈਟਮ ਹੋਰ ਦਿਖਾਉਣੀ, ਉਹ ਵੀ ਲਾ ਸਕਦੇ ਆਪਾਂ, ਵੀਹ ਤੀਹ ਕੁ ਰੁਪਏ ਦਾ ਬੂਟਾ ਮਿਲ ਜਾਂਦਾ ਹੋਊਗਾ ਨਰਸਰੀ ਦੇ ਵਿੱਚੋਂ। ਆਹ ਲੈਮਨ ਟੀ, ਇਹ ਪੇਟ ਦੀਆਂ ਬਿਮਾਰੀਆਂ ਵਾਸਤੇ ਬਹੁਤ ਵਧੀਆ ਚੀਜ਼ ਹੈਗੀ ਹੈ, ਆਪਾਂ ਚਾਹ ਦੇ ਵਿੱਚ ਪਾ ਕੇ ਪੀ ਸਕਦੇ ਹਾਂ। ਇਹਦਾ ਟੇਸਟ ਜਮੀ ਲੈਮਨ ਵਰਗਾ, ਬੂਟਾ ਜਮੀ ਜੀਰੀ ਦੇ ਬੂਝੇ ਵਰਗੀ ਹੁੰਦਾ। ਇਹ ਇਹਦੇ ਵਿੱਚੋਂ ਹੁਣ ਬੂਟੇ ਕੱਢ ਵੀ ਸਕਦੇ ਆਪਾਂ, ਇਹਦੇ ਵਿੱਚ ਹੁਣ ਘੱਟੋ ਘੱਟ ਦਸ ਗਿਆਰਾਂ ਬੂਟੇ। ਇਹ ਪੇਟ ਵਾਸਤੇ ਬਹੁਤ ਵਧੀਆ ਚੀਜ਼ ਹੈ। ਇਹ ਸਾਗ ਵੀ ਲਾਇਆ ਵਿੱਚ ਹੀ, ਗੁਲਾਬ ਹੋ ਰਿਹਾ, ਤੁਲਸੀ ਹੋ ਰਹੀ ਹੈ ਵਿੱਚ ਹੀ। ਤੁਲਸੀ ਤੇ ਐਤਕੀ ਬਹੁਤ ਜ਼ਿਆਦਾ ਹੋਈ ਹੈ ਵੀ ਐਂ ਲੱਗਦਾ ਜਿਵੇਂ ਕਿਸੇ ਜਾਣ ਕੇ ਵੀ ਜਿਹੜਾ ਸਿੱਟਾ ਦੇ ਕੇ ਨਾਲੇ ਹੋਈ ਆਟੋਮੈਟਿਕ ਆਪਦੇ ਆਪ ਹੀ ਹੈ। ਇਹ ਆਪਣੇ ਫੁੱਲਾਂ ਦੇ ਨੇ ਕੁਛ ਨਾ, ਕੁਛ ਬੀਜੇ ਹੋਏ ਨੇ ਤੇ ਕੁਛ ਆਹ ਦੁਪਹਿਰੇ ਖਿੜੀ ਹੈਗੀ। ਇਹ ਆਪਣਾ ਸੰਗਤਰਾ ਆ ਗਿਆ।
ਇਹਨੇ ਐਤਕੀ ਫਲ ਨਹੀਂ ਚੱਕਿਆ, ਕੋਈ ਪਤਾ ਨਹੀਂ ਕੀ ਪ੍ਰੋਬਲਮ ਆਈ ਐਤਕੀ ਇਹਨੂੰ, ਇਹਨੇ ਫਲ ਨਹੀਂ ਚੱਕਿਆ ਐਤਕੀ। ਪਿਛਲੇ ਸਾਲ ਬਹੁਤ ਫਲ ਤੀ ਇਹਦੇ ਉੱਤੇ। ਇਹ ਆਪਣੀ ਹੈਗੀ ਡੋ ਡੈਕੋਰੇਸ਼ਨ, ਛੋਟੀ ਛੋਟੀ ਚੀਜ਼ਾਂ ਜਾਂ ਕਬਾੜ 'ਚੋਂ ਆਪਾਂ ਕੁਛ ਵੀ ਡੈਕੋਰੇਸ਼ਨ ਬਣਾ ਸਕਦੇ ਹਾਂ ਜੀ। ਇਹ ਮਿਕਸੀ ਵਾਲਾ ਗਾ ਜਾਲੀ, ਉਹਦੀ ਦੁਪਹਿਰ ਘੜੀ ਲਾਈ ਪਈ ਉਹਦੇ ਵਿੱਚ। ਇਹ ਵੀ ਹੈ, ਇਹਦੇ ਫੁੱਲ ਫੁੱਲ ਨਹੀਂ ਉਹਦੇ ਪੱਤਿਆਂ ਦੇ ਉੱਤੋਂ ਪੱਤੇ ਉੱਗਣਗੇ, ਛੋਟੇ ਛੋਟੇ ਪੱਤੇ ਟੁੱਟ ਕੇ ਡਿੱਗ ਜਾਂਦੇ, ਆਪਦੇ ਆਪ ਹੀ ਉੱਗੀ ਜਾਂਦੇ। ਬਹੁਤ ਵਧੀਆ ਚੀਜ਼ ਹੈ, ਫੁੱਲ ਨਹੀਂ ਪੱਤਿਆਂ ਤੋਂ ਪੱਤੇ ਦੀ ਡੈਕੋਰੇਸ਼ਨ ਇਹਨਾਂ ਦੀ ਦੇ ਬੀਜੀ ਹੋਈ ਹੈ। ਇਹ ਐਵੇਂ ਹੋ ਜਾਂਦੇ ਨੇ। ਅਤੇ ਹੌਲੀ ਹੌਲੀ ਚੱਲੂਗਾ ਕੰਮ। ਹਜੇ ਪਹਿਲੀ ਵਾਰੀ ਇਹ ਫਲਾਂ ਵਾਲੇ ਬੂਟਿਆਂ ਦਾ ਉਹ ਕਰੇ ਲਾਏ ਨੇ, ਇਹ ਸਟਾਰਟਿੰਗ ਹੀ ਹੈਗੀ ਇਹਦੀ। ਇੱਕ ਤੁਹਾਨੂੰ ਹੋਰ ਆਈਟਮ ਦਿਖਾਉਂਦੇ ਹਾਂ। ਇਹ ਹਲਦੀ ਹੈ, ਜਾਪਾਨ ਤੋਂ ਆਈ ਹੈ, ਹੋਰ ਹੀ ਟਾਈਪ ਅੱਗ ਦੀ ਟਾਈਪ ਦੀ ਹਲਦੀ ਹੈ। ਉੱਤੇ ਫੁੱਲ ਵੀ ਨੇ, ਬੀ ਵੀ ਲੱਗਦੇ ਨੇ ਇਹਨੂੰ। ਇਹਦਾ ਕੱਦ ਹੀ ਬਹੁਤ ਵੱਡਾ ਹੋ ਗਿਆ। ਅਤੇ ਕਬਾੜ ਦੇ ਵਿੱਚ ਆਹ ਵੀ ਚੀਜ਼ ਬਣਾਈ, ਆਪਾਂ ਘਰੇ ਵੀ ਬਣਾ ਸਕਦੇ ਹਾਂ। ਇਹ ਕੋਈ ਇਹਦੇ ਵਿੱਚ ਕੜੇ ਪਾਏ ਹੋਏ ਨੇ। ਇਹਦੇ ਵਿੱਚ ਜਦੋਂ ਪਾਣੀ ਉਹਦਾ ਵੱਧ ਪਾਣੀ ਆਉਂਦਾ, ਬੂਟੇ ਨੂੰ ਪਾਣੀ ਲੱਗਣ ਤੋਂ ਨੁਕਸਾਨ ਰਹਿੰਦਾ ਹੈਗਾ, ਉਹਦੇ ਕਰਕੇ ਤਿੰਨ ਕੂਈਆਂ ਬਣਾਈਆਂ ਤੀਆਂ। ਇਹ ਇਹ ਬੂਟੇ ਦਾ ਬਹੁਤ ਜ਼ਿਆਦਾ ਕੁਛ ਬੂਟੇ ਦੇ ਵਿੱਚ ਵੱਜਿਆ ਉਹ ਪਾਣੀ ਜ਼ਿਆਦਾ ਪਾਣੀ ਝੱਲਦੇ ਨਹੀਂ ਹੈਗੇ, ਉਹਦੇ ਕਰਕੇ ਇਹਦੇ ਵਿੱਚ ਚਲਾ ਜਾਂਦਾ ਮੀਂਹ ਦਾ ਪਾਣੀ ਹੁੰਦਾ ਜਦੋਂ। ਆਪਾਂ ਘਰੇ ਜਾਂ ਕਿਤੇ ਵੀ ਖੇਤ ਕਿਤੇ ਵੀ ਬਣਾ ਸਕਦੇ ਬਣਾ ਸਕਦੇ ਹੈਗੇ ਇਹ ਚੀਜ਼ ਨੂੰ। ਉਹ ਆਪਣਾ ਇੱਕ ਇਹ ਛੋਟਾ ਜਿਹਾ ਬਾਗ ਹੈ ਅਤੇ ਉਹ ਪਿੱਛੇ ਸ਼ੈੱਡ ਆਪਣਾ, ਇੱਧਰ ਕਮਰੇ ਆ ਗਏ। ਅਤੇ ਇਹ ਆਪਾਂ ਹੈ ਨਾ ਵੀ ਆਪਾਂ ਨੂੰ ਸਾਰਿਆਂ ਨੂੰ ਘਰੇ ਜਾਂ ਮੋਟਰ ਖੇਤ ਆ ਕਿਤੇ ਵੀ ਆਪਾਂ ਨੂੰ ਇਹ ਫਲਦਾਰ ਬੂਟੇ ਤਾਂ ਲਾਉਣੇ ਚਾਹੀਦੇ ਹੈ ਨਾ। ਅਤੇ ਆਪਾਂ ਜੋ ਆਪਾਂ ਬਾਜ਼ਾਰ ਨੂੰ ਬਾਜ਼ਾਰੋਂ ਲੈ ਕੇ ਆਉਂਦੇ ਚੀਜ਼, ਉਹਦੇ ਵਿੱਚ ਸੌ ਕੈਮੀਕਲ ਲੱਗਿਆ ਹੁੰਦਾ ਹੈ ਨਾ, ਆਪਾਂ ਆਪਣੀਆਂ ਅੱਖਾਂ ਤੋਂ ਪਰੀ ਹੁੰਦੀ ਉਹ ਚੀਜ਼, ਖਬਰ ਕੀ ਚੀਜ਼ ਹੁੰਦੀ ਹੈ। ਇੱਥੇ ਆਪਣੀ ਅੱਖਾਂ ਦੇ ਸਾਹਮਣੇ ਤਾਂ ਖਾ ਸਕਦੇ ਹਾਂ ਆਪਾਂ। ਅਤੇ ਆਹ ਅੰਜੀਰ ਆ ਜਿਹੜੀ, ਇਹ ਅੰਜੀਰ ਸਭ ਤੋਂ ਵੱਧ ਸਾਨੂੰ ਫਲ ਦੇ ਰਹੀ ਹੈਗੀ। ਪਹਿਲਾ ਸਾਲ ਹੀ ਹੈ ਸਾਡਾ ਇਹਦਾ ਫਲ ਤਾਂ, ਅਤੇ ਬਹੁਤ ਜ਼ਿਆਦਾ ਫਲ ਉਤਰਿਆ। ਅਤੇ ਇਹ ਮੈਨੂੰ ਲੱਗਦਾ ਹੋਊ ਵੀ ਹਜ਼ਾਰ ਤੋਂ ਪਲੱਸ ਹੋਊਗੀ ਇਹ ਕਿੱਲੋ। ਇਹ 'ਚ ਤਾਕਤ ਵੀ ਕਹਿੰਦੇ ਵੀ ਬਦਾਮਾਂ ਤੋਂ ਪਲੱਸ ਹੀ ਹੈਗੀ, ਬਹੁਤ ਜ਼ਿਆਦਾ ਆ। ਆਹ ਪਪੀਤਾ ਗਾ, ਪਪੀਤਾ ਵੀ ਸਾਡੇ ਕੋਲ ਐਤਕੀ ਕੁਛ ਬੂਟੇ ਸਾਡੇ ਖਰਾਬ ਹੋ ਗਏ ਅਤੇ ਇੱਥੇ ਤਾਂ ਲੱਗ ਚੁੱਕਿਆ ਗਾ ਹੈਗਾ। ਅਤੇ ਇਹ ਜ਼ਰੂਰ ਕੋਸ਼ਿਸ਼ ਕਰਿਆ ਕਰੋ ਨਾ, ਕੁਛ ਨਾ ਕੁਛ ਬੂਟੇ ਲਾਓ ਆਪਦੇ ਘਰੇ, ਆਪਦੀ ਘਰੇ ਸਬਜ਼ੀ ਭਾਜੀ ਜਿਹੜੀ ਉਹ ਵੀ ਵੱਧ ਤੋਂ ਵੱਧ ਲਾਓ। ਇਹ ਗੰਢੇ ਗੁੰਡੇ, ਗੋਭੀ ਗੋਭੀ ਸਾਰਾ ਕੁਛ ਹੋ ਚੁੱਕਿਆ ਸਾਡਾ, ਤਿਆਰ ਹੈ।
ਇਹ ਆਪਾਂ ਐਵੇਂ ਛੋਟੀਆਂ ਛੋਟੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਲਾਇਆ ਲਾਵਾਂਗੇ ਨਾ, ਉਨੇ ਨਾਲ ਹੀ ਆਪਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਬਾਜ਼ਾਰ 'ਚ ਚੀਜ਼ ਮਹਿੰਗੀ ਮਿਲਦੀ ਹੈਗੀ ਅਤੇ ਕੁਛ ਉਹ ਕੈਮੀਕਲਾਂ ਨਾਲ ਪ ਪਕਾਈ ਹੁੰਦੀ ਹੈ ਹੈ ਨਾ, ਅਤੇ ਉਹ ਬਿਮਾਰੀਆਂ ਕੁਛ ਬਿਮਾਰੀਆਂ ਲੱਗਦੀਆਂ ਨੇ ਆਪਾਂ ਨੂੰ, ਉਹ ਜਿਹੜੀਆਂ ਆਪਾਂ ਬਾਜ਼ਾਰ 'ਚੋਂ ਚੀਜ਼ਾਂ ਲੈ ਕੇ ਆਉਂਦੇ ਹਾਂ, ਕੈਮੀਕਲ ਵਰਤਿਆ ਹੁੰਦਾ ਉਹਨਾਂ 'ਤੇ ਪੰਦ ਪੰਧੇਲਾ, ਉਹਦੇ ਕਰਕੇ ਬਿਮਾਰੀਆਂ ਬਹੁਤ ਲੱਗਦੀਆਂ ਨੇ। ਅਤੇ ਆਪਾਂ ਕੋਈ ਕੋਈ ਨਾ ਕੋਈ ਐ ਨਹੀਂ ਆਪਾਂ ਕਹਿੰਦੇ ਵੀ ਕੋਈ ਆਹ ਚੀਜ਼ ਹੀ ਲਾਓ, ਹਰ ਇੱਕ ਚੀਜ਼ ਦੇ ਇੱਕ ਇੱਕ ਦੋ ਦੋ ਬੂਟੇ ਲਾਉਣੇ ਜ਼ਰੂਰੀ ਨੇ। ਅਤੇ ਨਿੰਬੂ ਦਾ ਤੁਸੀਂ ਰੇਟ ਪੁੱਛ ਸਕਦੇ ਹੋ ਕਿੰਨਾ ਹੈਗਾ ਤੁਹਾਨੂੰ। ਉਹ ਜਿਹੜਾ ਪਿੱਛੇ ਪਰਾਂ ਨਿੰਬੂ ਦਿਖਾਈ ਤੀ, ਉਹ 'ਤੇ ਉਨੀ ਪੱਤੇ ਆ, ਉਨੀ ਨਿੰਬੂ ਹੈਗੇ। ਅਤੇ ਰਸ ਵੀ ਕੀ ਇੰਨਾ ਰਸ ਆ ਪੂਰਾ। ਅਤੇ ਦਰੱਖਤ ਦਰੁਖਤ ਲਾਉਣੇ ਚਾਹੀਦੇ ਨੇ ਆਪਾਂ ਨੂੰ ਘਰਾਂ 'ਚ, ਖੇਤਾਂ 'ਚ ਹੈ ਨਾ, ਜੋ ਹਰਿਆਲੀ ਦਾ ਆਕਸੀਜਨ ਦਾ ਆਪਾਂ ਨੂੰ ਰੱਖਦੇ ਆ। ਅਤੇ ਇੱਕ ਆਪਣੀ ਕੋਈ ਇੱਧਰ ਇੱਧਰ ਹੋਰ ਪ੍ਰੋਜੈਕਟ ਲਾਉਣਾ ਗਾ। ਅਤੇ ਇੱਕ ਆਪਣੀ ਕੋਈ ਉੱਥੇ ਹੈਗੀ ਅਤੇ ਇੱਕ ਉੱਥੇ ਹੈਗੀ। ਇਹ ਜਿੱਥੇ ਪਾਣੀ ਦਾ ਵੀ ਕੋਈ ਨਿਕਲਦਾ ਉਹ ਨਹੀਂ ਹੁੰਦਾ, ਆਪਾਂ ਉੱਥੇ ਪਟਵਾ ਸਕਦੇ। ਵਿੱਚ ਇਹਦੇ ਭੜੋਲੀਆਂ ਪਾਈਆਂ ਹੁੰਦੀਆਂ ਨੇ ਅਤੇ ਸੀਮਿੰਟ ਦੀਆਂ, ਇਹ ਉਹਦੇ ਵਿੱਚ ਰੱਖ ਦਿੰਦੇ, ਉਹ ਪਾਣੀ ਸੋਖ ਲੈਂਦੇ ਨੇ ਹੌਲੀ ਹੌਲੀ ਅਤੇ ਚੀਜ਼ ਨਹੀਂ ਖਰਾਬ ਹੋਣ ਦਿੰਦੀ ਇਹ, ਅਤੇ ਪਾਣੀ ਨੁਕਸਾਨ ਵੀ ਨਹੀਂ ਹੋਣ ਦਿੰਦੇ ਪਾਣੀ ਨਾਲ। ਅਤੇ ਇਹ ਸਾਡਾ ਛੋਟਾ ਜਿਹਾ ਬਾਗ ਸੀ ਜਿਹੜਾ ਤੁਹਾਨੂੰ ਦਿਖਾਇਆ ਹੈ ਨਾ। ਇਹਦੇ ਵਿੱਚ ਘੱਟੋ ਘੱਟ ਅੱਠ ਨੌ ਆਈਟਮਾਂ ਲਾਈਆਂ ਹੋਈਆਂ ਸਾਡੀਆਂ, ਜੋ ਪਰਾਂ ਵੀ ਨੇ। ਅੰਬ ਹੋ ਗਿਆ, ਅੰਗੂਰ ਹੋ ਗਏ। ਸਾਡੇ ਇੱਧਰ ਅੰਗੂਰਾਂ ਦੀ ਬੇਲ ਤਾਂ ਅਸੀਂ ਕੱਟ ਤੀ ਹੈ, ਹੁਣ ਥੋੜ੍ਹਾ ਟਾਈਮ ਹੋਇਆ ਕਟਿੰਗ ਹੋਈ ਹੈ ਉਹਦੀ। ਪਪੀਤਾ, ਅੰਜੀਰ, ਨਿੰਬੂ, ਮਸੰਮੀ, ਬਦਾਮ, ਇਹ ਕਾਫੀ ਹੋਰ ਚੀਜ਼ਾਂ ਵੀ ਨੇ। ਅਮਰੂਦ ਉੱਧਰ ਪਰਾਂ, ਪੁਦੀਨਾ ਪੁਦੂਨਾ ਵਧੀਆ ਲਾਇਆ ਹੋਇਆ। ਬਾਜ਼ਾਰ ਜਾਣ ਦੀ ਤਾਂ ਲੋੜ ਹੀ ਨਹੀਂ ਆਪਾਂ ਨੂੰ, ਨਾ ਸਬਜ਼ੀ ਲਿਆਂਦੀ ਹੈ ਨਾ ਕੋਈ ਹੋਰ ਚੀਜ਼। ਫਲ ਹੁਣ ਆਪਣੇ ਕੋਲ ਆਮ ਹੋਈ ਜਾਣਾ ਹੈਗਾ। ਅੰਜੀਰ ਤਾਂ ਬਹੁਤ ਜ਼ਿਆਦਾ ਬਹੁਤ ਮਾਤਰਾ 'ਚ ਲੱਗੇ। ਇੱਕ ਹੋਰ ਹੈ ਨਾ ਵੀ ਇਹਨੂੰ ਬਿਮਾਰੀ ਨਹੀਂ ਲੱਗਦੀ ਇਹਨਾਂ ਨੂੰ, ਅੰਜੀਰ ਨੂੰ। ਇਹਨੂੰ ਟਾਈਮ 'ਤੇ ਪਾਣੀ ਪੂਣੀ ਮਿਲੀ ਜਾਵੇ ਅਤੇ ਥੋੜ੍ਹੀ ਮੋਟੀ ਗੋਡੀ ਹੋਈ ਜਾਵੇ, ਉਹਦੇ ਨਾਲ ਹੀ ਤਿਆਰ ਹੋ ਜਾਂਦੇ ਆ। ਸੋ ਅਗਲੇ ਬਲੌਗ ਦੇ ਵਿੱਚ ਬਾਕੀ ਜਾਣਕਾਰੀ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਦੇਵਾਂਗੇ ਵੀ ਕਿਵੇਂ ਹੋਰ ਚੀਜ਼ਾਂ ਦਿਖਾਵਾਂਗੇ ਹੈ ਨਾ। ਅੱਜ ਦਾ ਬਲੌਗ ਇੱਥੇ ਆ। ਤੁਸੀਂ ਸਾਨੂੰ ਕਮੈਂਟ ਵਿੱਚ ਦੱਸ ਸਕਦੇ ਹੋ ਜਾਂ ਜ਼ਰੂਰ ਦੱਸਿਓ ਵੀ ਤੁਹਾਨੂੰ ਵੀ ਕੋਈ।